ਯਾਦ ਕਰਾਂ ਬਾਬਾ, ਤੈਨੂੰ ਯਾਦ ਕਰਾਂ ਅੱਜ ਬਾਬਾ ਤੇਰੇ ਜਨਮ ਦਿਹਾੜੇ ਤੇ। ਤੈਨੂੰ ਯਾਦ ਕਰਾਂ ਅੱਜ ਬਾਬਾ ਤੇਰੇ ਜਨਮ ਦਿਹਾੜੇ ਤੇ, ਅੱਜ ਦੇ ਸ਼ੁਭ ਦਿਹਾੜੇ ਤੇ ਯਾਦ ਕਰਾਂ ਤੇਰੇ ਕਰਿਸ਼ਮੇ। ਅੱਜ ਦੇ ਸ਼ੁਭ ਦਿਹਾੜੇ ਤੇ ਯਾਦ ਕਰਾਂ ਤੇਰੇ ਕਰਿਸ਼ਮੇ। ਤੇਰੀਆਂ ਕਰਨੀਆਂ ਚੇਤੇ ਆਵਣ, ਮਨ ਨੂੰ ਦੇਣ ਹੁਲਾਰੇ। ਤੇਰੀਆਂ ਕਰਨੀਆਂ ਚੇਤੇ ਆਵਣ, ਮਨ ਨੂੰ ਦੇਣ ਹੁਲਾਰੇ। ਜ਼ੋਰ ਜ਼ਬਰ ਨੂੰ ਦੇਖ ਕੇ ਬਾਬਾ, ਜ਼ੋਰ ਜ਼ਬਰ ਨੂੰ ਦੇਖ ਕੇ ਬਾਬਾ, ਤੂੰ ਖੂਨ ਦੇ ਸੋਲੇ ਗਾਏ, ਤੂੰ ਖੂਨ ਦੇ ਸੋਲੇ ਗਾਏ। ਕੂੜ ਕਪਟ ਦੇ ਬੱਦਲ ਮੁੜ ਕੇ, ਕੂੜ ਕਪਟ ਦੇ ਬੱਦਲ ਮੁੜ ਕੇ ਛਾਏ ਚਾਰ ਚੁਫੇਰੇ। ਤੂੰ ਤਾਂ ਜੱਗ ਨੂੰ ਚਾਨਣ ਦਿੱਤਾ, ਤੂੰ ਤਾਂ ਜੱਗ ਨੂੰ ਚਾਨਣ ਦਿੱਤਾ, ਮੁੜ ਪਸਰੀ ਧੁੰਦ ਸਾਰੇ, ਮੁੜ ਪਸਰੀ ਧੁੰਦ ਸਾਰੇ। ਚੌਹੀਂ ਪਾਸੇ ਭ੍ਰਿਸ਼ਟ ਹਵਾ ਹੈ, ਚੌਹੀਂ ਪਾਸੇ ਭ੍ਰਿਸ਼ਟ ਹਵਾ ਹੈ, ਛਾਏ ਘੁੱਪ ਹਨੇਰੇ। ਸੱਚ ਦਾ ਸੂਰਜ ਚਾੜ੍ਹ ਮੁੜ ਬਾਬਾ, ਸੱਚ ਦਾ ਸੂਰਜ ਚਾੜ੍ਹ ਮੁੜ ਬਾਬਾ, ਖਾਤਰ ਧਰਤ ਲੁਕਾਈ। ਸੱਚ ਦਾ ਸੂਰਜ ਚਾੜ੍ਹ ਮੁੜ ਬਾਬਾ, ਖਾਤਰ ਧਰਤ ਲੁਕਾਈ। ਤੇਰੀ ਰਹਿਮਤ ਨਾਲ ਹੀ ਬਾਬਾ ਹੋਣੇ ਦੂਰ ਹਨੇਰੇ, ਤੇਰੀ ਰਹਿਮਤ ਨਾਲ ਹੀ ਬਾਬਾ ਹੋਣੇ ਦੂਰ ਹਨੇਰੇ, ਹੋਣੇ ਦੂਰ ਹਨੇਰੇ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਤੇ ਹੁਣ ਲਾਲ ਸਿੰਘ ਲਹਿਰੀ ਜੀ, ਤੇ ਉਹਨਾਂ ਤੋਂ ਬਾਅਦ ਪਿਆਰਾ ਸਿੰਘ ਰਾਹੀ ਜੀ, ਤੇ ਉਹਨਾਂ ਤੋਂ ਬਾਅਦ ਗੁਰਮੀਤ ਸਿੰਘ ਜੀ ਕਣਗਸ ਤੇ ਪ੍ਰਗਟ ਸਿੰਘ ਜੀ, ਪ੍ਰਗਟ ਸਿੰਘ ਜੀ ਮੋਗਾ ਤੇ
ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਸੀਸ ਝੁਕਾਉਣ ਪਿੱਛੋਂ ਆਪ ਸਭ ਨੂੰ ਪਿਆਰ ਤੇ ਸਤਿਕਾਰ ਭਰਪੂਰ ਸਤਿ ਸ੍ਰੀ ਅਕਾਲ। ਜਦੋਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਚਮਕੌਰ ਦੀ ਲੜਾਈ ਪਿੱਛੋਂ ਮਾਛੀਵਾੜੇ ਦੇ ਜੰਗਲਾਂ ਵਿੱਚ ਦੀ ਹੁੰਦੇ ਹੋਏ ਗੁਰੂ ਕੀ ਕਾਸ਼ੀ ਪਹੁੰਚਦੇ ਨੇ, ਤਾਂ ਮਾਤਾ ਸੁੰਦਰੀ ਜੀ, ਮਾਤਾ ਸਾਹਿਬ ਕੌਰ ਜੀ ਕੁਝ ਸਿੰਘਾਂ ਨਾਲ ਗੁਰੂ ਗੋਬਿੰਦ ਸਿੰਘ ਜੀ ਨੂੰ ਮਿਲਣ ਆਉਂਦੇ ਨੇ। ਉਸ ਵੇਲੇ ਮਾਤਾ ਜੀ ਨੇ ਕੀ ਫਰਮਾਇਆ, ਜਦੋਂ ਗੁਰੂ ਜੀ ਨੇ ਕੀ ਫਰਮਾਇਆ, ਜਦੋਂ ਮਾਤਾ ਜੀ ਨੇ ਇਹ ਪੁੱਛਿਆ, ਕਿੱਥੇ ਗਈ ਦਾਦੀ, ਕਿੱਥੇ ਦਾਦੀ ਦੇ ਦੁਲਾਰੇ, ਕਿੱਥੇ ਗਈ ਦਾਦੀ, ਕਿੱਥੇ ਦਾਦੀ ਦੇ ਦੁਲਾਰੇ, ਦੱਸ ਦਿਓ ਜੀ ਮੈਨੂੰ ਮੇਰੇ ਪ੍ਰੀਤਮ ਪਿਆਰੇ। ਦਰਸਾਉਂਦਾ ਫਤਿਹ ਤੁਹਾਡੇ ਮੁਖੜੇ ਦਾ ਨੂਰ ਏ, ਇਹਦੇ ਪਿੱਛੇ ਹੱਥ ਕੁਰਬਾਨੀ ਦਾ ਜ਼ਰੂਰ ਏ। ਉਡੀਕਦੀ ਸਾਂ ਬੈਠੀ ਆਉਂਦੇ ਹੋਣੇ ਹੀ ਨੇ ਸਾਰੇ, ਉਡੀਕਦੀ ਸਾਂ ਬੈਠੀ ਆਉਂਦੇ ਹੋਣੇ ਹੀ ਨੇ ਸਾਰੇ। ਕਿੱਥੇ ਗਈ ਦਾਦੀ, ਕਿੱਥੇ ਦਾਦੀ ਦੇ ਦੁਲਾਰੇ, ਕਿੱਥੇ ਗਈ ਦਾਦੀ, ਕਿੱਥੇ ਦਾਦੀ ਦੇ ਦੁਲਾਰੇ। ਸੁਣ ਕੇ ਪੁਕਾਰ ਲਾਲੋ ਮੇਰੇ ਕੋਲ ਆਓ, ਇੱਕ ਵਾਰੀ ਆ ਕੇ ਚਾਰੇ ਸੀਨੇ ਲੱਗ ਜਾਓ। ਆਓ ਮੇਰੇ ਲਾਲੋ, ਆਓ ਮੇਰੇ ਲਾਲੋ, ਮਾਂ ਦੀ ਮਮਤਾ ਪੁਕਾਰੇ, ਕਿੱਥੇ ਗਈ ਦਾਦੀ, ਕਿੱਥੇ ਦਾਦੀ ਦੇ ਦੁਲਾਰੇ। ਦੱਸ ਦਿਓ ਜੀ ਮੈਨੂੰ ਮੇਰੇ ਪ੍ਰੀਤਮ ਪਿਆਰੇ। ਸੁਣ ਕੇ ਪੁਕਾਰ ਲਾਲੋ, ਸੁਣ ਕੇ ਪੁਕਾਰ ਲਾਲੋ, ਮੇਰੇ ਕੋਲ ਆਓ, ਇੱਕ ਵਾਰੀ ਆ ਕੇ ਚਾਰੇ ਸੀਨੇ ਲੱਗ ਜਾਓ। ਆਓ ਮੇਰੇ ਲਾਲੋ, ਮਾਂ ਦੀ ਮਮਤਾ ਪੁਕਾਰੇ, ਕਿੱਥੇ ਗਈ ਦਾਦੀ, ਕਿੱਥੇ ਦਾਦੀ ਦੇ ਦੁਲਾਰੇ। ਕਿਹੜੇ ਪਏ ਰਾਹੇ ਉਹਨਾਂ ਚੁਣ ਕਿਹੜਾ ਰਾਹ, ਇੱਕ ਪਲ ਵੀ ਨਾ ਖਾਂਦੇ ਸੀ ਉਹ ਮਾਂ ਦਾ ਵਸਾ। ਛੱਡ ਮਾਂ ਦਾ ਦੁਆਰ ਗਏ ਕਿਹੜੇ ਉਹ ਦੁਆਰੇ, ਛੱਡ ਮਾਂ ਦਾ ਦੁਆਰ ਗਏ ਕਿਹੜੇ ਉਹ ਦੁਆਰੇ। ਕਿੱਥੇ ਗਈ ਦਾਦੀ, ਕਿੱਥੇ ਦਾਦੀ ਦੇ ਦੁਲਾਰੇ। ਦੱਸ ਦਿਓ ਜੀ ਮੈਨੂੰ ਮੇਰੇ ਪ੍ਰੀਤਮ ਪਿਆਰੇ। ਸੁਣ ਕੇ ਗੁਰੂ ਜੀ ਸੱਚੇ ਇੰਜ ਫਰਮਾਏ, ਦੋ ਚਮਕੌਰ ਜਦੋਂ ਨੀਹਾਂ 'ਚ ਚੜਾਏ। ਚਾਰ ਗਏ ਹੋਇਆ ਕੀ, ਚਾਰ ਗਏ ਹੋਇਆ ਕੀ ਸੀਵਤ ਹਜ਼ਾਰੇ, ਦਾਤੇ ਦੇ ਅਸਾਂ ਨੇ ਸਾਰੇ ਕਰਜ਼ੇ ਉਤਾਰੇ। ਦਾਦੀ ਨਾਲ ਤੋਰ ਗੋਦੀ ਦਾਦਾ ਦੀ ਬਿਠਾਏ, ਦਾਦੀ ਨਾਲ ਤੋਰ ਗੋਦੀ ਦਾਦਾ ਦੀ ਬਿਠਾਏ। ਮਾਤਾ ਸੁੰਦਰੀ ਜੀ ਕਹਿੰਦੇ ਨੇ, ਰਹਿਣੀ ਜੱਗ ਤੇ ਅਮਰ ਲਾਲੋ ਤੁਹਾਡੀ ਕੁਰਬਾਨੀ, ਲਵ ਧਰਮ ਪਿਆਰ ਦੀ ਇਹ ਦੱਸੂਗੀ ਕਹਾਣੀ। ਰਹਿਣੀ ਜੱਗ ਤੇ ਅਮਰ ਲਾਲੋ ਤੁਹਾਡੀ ਕੁਰਬਾਨੀ, ਲਵ ਧਰਮ ਪਿਆਰ ਦੀ ਇਹ ਦੱਸੂਗੀ ਕਹਾਣੀ। ਜਿਵੇਂ ਤੂਸਾਂ ਨਾਲ ਬੀਤੀ, ਜਿਵੇਂ ਤੂਸਾਂ ਨਾਲ ਬੀਤੀ ਜਾ ਕੇ ਦਾਦਾ ਨੂੰ ਸੁਣਾਓ, ਜਿਵੇਂ ਤੂਸਾਂ ਨਾਲ ਬੀਤੀ ਜਾ ਕੇ ਦਾਦਾ ਨੂੰ ਸੁਣਾਓ। ਪਿਆਰ ਜਾਂਦੀ ਵਾਰੀ ਪੁੱਤਰੋ ਮਾਂ ਦਾ ਵੀ ਲੈ ਜਾਓ, ਪਿਆਰ ਜਾਂਦੀ ਵਾਰੀ ਪੁੱਤਰੋ ਮਾਂ ਦਾ ਵੀ ਲੈ ਜਾਓ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ ਜੀ ਲਹਿਲੀ ਸਾਹਿਬ। ਮੈਨੂੰ ਯਾਦ ਆ ਗਿਆ, ਕਰਤਾਰਪੁਰ ਸਾਹਿਬ ਦੇ ਵਿੱਚ ਵੀ ਲਹਿਲੀ ਸਾਹਿਬ ਨੇ ਆਪਣੀ ਰਚਨਾ ਦੇ ਨਾਲ ਪੂਰੀ ਵਾਹ ਵਾਹ ਕਰਵਾਈ ਸੀ। ਅੱਜ ਫੇਰ ਉਹੀ ਰੰਗ ਦੇ ਵਿੱਚ ਪਹੁੰਚੇ ਨੇ। ਸੋ ਪਿਆਰਾ ਸਿੰਘ ਰਾਹੀ ਜੀ ਤੇ ਉਹਨਾਂ ਤੋਂ ਬਾਅਦ ਗੁਰਮੀਤ ਸਿੰਘ ਘਣਗਸ ਜੀ ਤੇ ਪ੍ਰਗਟ ਸਿੰਘ ਮੋਗਾ ਜੀ। ਆਓ ਜੀ।
ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਹਜ਼ੂਰੀ 'ਚ ਬੈਠੀ ਸਾਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਕਵਿਤਾ ਜੋ ਆਪਾਂ ਹੁਣੇ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ 350 ਸਾਲਾ ਸ਼ਤਾਬਦੀ, ਸ਼ਹੀਦੀ ਸ਼ਤਾਬਦੀ ਦਿਨ ਆਪਾਂ ਮਨਾ ਕੇ ਹਟੇ ਹਾਂ, ਸੋ ਉਹਨਾਂ ਨੂੰ ਸਮਰਪਿਤ ਇੱਕ ਕਵਿਤਾ ਹੈ। ਸੋ ਇੱਕ ਸ਼ੇਰ ਉਸ ਤੋਂ ਪਹਿਲਾਂ ਚਾਰ ਲਾਈਨ।
ਜ਼ਖਮ ਝੇੜਨੇ ਤਾਂ ਜਾਣਦਾ ਜੱਗ ਸਾਰਾ, ਤੇ ਲਾਉਣੀ ਮਰਹਮ ਜਾਣਦਾ ਕੋਈ ਕੋਈ। ਪਹਾੜ ਦੁੱਖਾਂ ਦੇ ਜਦੋਂ ਆ ਸਿਰ ਪੈਂਦੇ, ਤੇ ਸੂਰਾ ਹਿੱਕ ਨੂੰ ਤਾਣਦਾ ਕੋਈ ਕੋਈ। ਹੋ ਜੀਰੇ ਵਾਲਿਆ ਗੈਰ ਦੀ ਪੀੜ ਹਰ ਕੇ, ਤੇ ਮਜ਼ਾ ਹੈ ਜੋ ਮਾਣਦਾ ਕੋਈ ਕੋਈ। ਦੇਖਣਾ ਕਿ ਇੱਕ ਪਾਸੇ ਮਾਰਨ ਵਾਲਾ ਹੈ, ਇੱਕ ਪਾਸੇ ਰੱਖਣ ਵਾਲਾ ਹੈ। ਇੱਕ ਪਾਸੇ ਮਾਰਨ ਵਾਲਾ ਹੈ, ਇੱਕ ਪਾਸੇ ਰੱਖਣ ਵਾਲਾ ਹੈ। ਉਹ ਦੋਹਾਂ ਦੇ ਵਿੱਚ ਵਸਦਾ ਹੈ, ਪਰ ਉਸ ਦਾ ਰੂਪ ਨਿਰਾਲਾ ਹੈ। ਉਹ ਦੋਹਾਂ ਦੇ ਵਿੱਚ ਵਸਦਾ ਹੈ, ਪਰ ਉਸ ਦਾ ਰੂਪ ਨਿਰਾਲਾ ਹੈ। ਇੱਕ ਪਾਸੇ ਜੰਜੂ ਲੈਂਦੇ ਸੀ, ਜਾਂ ਸੀਸ ਧੜੋਂ ਵੱਖ ਹੁੰਦੇ ਸੀ। ਜਾਂ ਦੀਨ ਦਿਓ ਜਾਂ ਜਾਨ ਦਿਓ, ਨਾ ਦੋਵੇਂ ਰੱਖ ਹੁੰਦੇ ਸੀ। ਜਾਂ ਦੀਨ ਦਿਓ ਜਾਂ ਜਾਨ ਦਿਓ, ਨਾ ਦੋਵੇਂ ਰੱਖ ਹੁੰਦੇ ਸੀ। ਇੱਕ ਪਾਸੇ ਘਰ ਸੀ ਨਾਨਕ ਦਾ, ਜੋ ਚੌਂ ਵਰਨਾਂ ਲਈ ਖੁੱਲਾ ਸੀ। ਬਹਿ ਪੰਗਤ ਸਾਰੇ ਛਕਦੇ ਸੀ, ਚੱਲਦਾ ਲੰਗਰ ਖੁੱਲਾ ਡੁੱਲਾ ਸੀ। ਜਦੋਂ ਸਾਰੇ ਹੀਲੇ ਹਾਰ ਗਏ, ਨਾ ਮਿਲਿਆ ਕੋਈ ਸਹਾਰਾ ਸੀ। ਫਿਰ ਡੁੱਬਦੇ ਹਿੰਦੂ ਧਰਮ ਲਈ ਬਸ ਦਿਸਿਆ ਇੱਕ ਕਿਨਾਰਾ ਸੀ। ਫਿਰ ਡੁੱਬਦੇ ਹਿੰਦੂ ਧਰਮ ਲਈ ਬਸ ਦਿਸਿਆ ਇੱਕ ਕਿਨਾਰਾ ਸੀ। ਹੋ ਇਕੱਠੇ ਪੰਡਤ ਵਿਦਵਾਨਾਂ ਇਹ ਸੋਚ ਫੈਸਲਾ ਕਰਿਆ ਸੀ, ਬਸ ਇੱਕੋ ਦਰ ਹੈ ਨਾਨਕ ਦਾ, ਤੇਰਾ ਅਨੰਦਪੁਰ ਦਾ ਫੜਿਆ ਸੀ। ਇੱਕੋ ਦਰ ਹੈ ਨਾਨਕ ਦਾ, ਤੇਰਾ ਅਨੰਦਪੁਰ ਦਾ ਫੜਿਆ ਸੀ। ਕੋਈ ਉੱਚਾ ਨਹੀਂ, ਕੋਈ ਨੀਵਾਂ ਨਹੀਂ, ਉਸ ਦਰ ਤੇ ਸਭ ਬਰਾਬਰ ਸੀ। ਨਾਨਕ ਦੀ ਨੌਵੀਂ ਜੋਤ ਉੱਥੇ ਬੈਠੇ ਗੁਰੂ ਤੇਗ ਬਹਾਦਰ ਸੀ। ਗਲ ਪੱਲਾ ਪਾ ਫਿਰ ਦੁਖੀਆਂ ਨੇ ਕਹਿ ਦਿਲ ਦਾ ਦਰਦ ਸੁਣਾ ਦਿੱਤਾ। ਕਰੋ ਰੱਖਿਆ ਤਿਲਕ ਤੇ ਜੰਜੂ ਦੀ ਔਰੰਗਜ਼ੇਬ ਨੇ ਕਹਿਰ ਮਚਾ ਦਿੱਤਾ। ਆਏ ਸ਼ਰਨ ਦੀ ਜਿਹੜਾ ਲਾਜ ਰੱਖੇ, ਯੋਧਾ ਸੂਰਮਾ ਉਸੇ ਨੂੰ ਕਹਿਣ ਲੋਕੀ। ਵਾਰਾਂ ਯੋਧਿਆਂ ਦੀਆਂ ਜੁਗਾਂ ਤਾਈਂ ਕਹਿੰਦੇ ਰਹੇ ਨੇ, ਕਹਿੰਦੇ ਹੀ ਰਹਿਣ ਲੋਕੀ। ਧਰੋ ਧੀਰ ਨਾ ਦਿਲ ਡਰਾਓ ਤੁਸੀਂ, ਤੁਹਾਡੇ ਜੰਜੂ ਸਲਾਮਤ ਰਹਿਣਗੇ ਜੀ। ਜਾਣੀ ਜਾਣ ਨੇ ਸਭ ਸੀ ਜਾਣ ਲਿਆ, ਪਰਚੇ ਸਿੱਖੀ ਦੇ ਕਰੜੇ ਪੈਣਗੇ ਜੀ। ਬੇੜਾ ਧਰਮ ਦਾ ਰੁੜਨ ਤੋਂ ਬਚ ਸਕਦਾ, ਵੱਡਾ ਪੁਰਖ ਜੇ ਦੇਵੇ ਬਲੀਦਾਨ ਕੋਈ। ਗੋਬਿੰਦ ਰਾਏ ਜੀ ਆਣ ਕੇ ਕਹਿਣ ਲੱਗੇ, ਤੁਹਾਥੋਂ ਵੱਡਾ ਨਾ ਪੁਰਖ ਮਹਾਨ ਕੋਈ। ਨੌਵੇਂ ਪਾਤਸ਼ਾਹ ਕਿਹਾ ਵਿਚਾਰ ਕਰਕੇ, ਔਰੰਗਜ਼ੇਬ ਨੂੰ ਕਹਿ ਸੁਣਾ ਦਿਓ ਜੀ। ਅਸੀਂ ਬਣ ਜਾਂਗੇ ਮੁਸਲਮਾਨ ਸਾਰੇ, ਪਹਿਲਾਂ ਤੇਗ ਬਹਾਦਰ ਨੂੰ ਤੁਸੀਂ ਬਣਾ ਦਿਓ ਜੀ। ਸਿੱਧੀ ਜੰਗ ਸੀ ਧਰਮ ਧਰਮ ਵਾਲੀ, ਪੈਣਾ ਤੇਗ ਦੀ ਧਾਰ ਤੇ ਨੱਚਣਾ ਸੀ। ਲਹੂ ਡੁੱਲਣਾ ਸੀ ਸੱਚ ਦੀ ਜੋਤ ਵਾਲਾ, ਬਣ ਮਿਸਾਲ ਜੋ ਧਰਤ ਤੇ ਮੱਚਣਾ ਸੀ। ਲਹੂ ਡੁੱਲਣਾ ਸੀ ਸੱਚ ਦੀ ਜੋਤ ਵਾਲਾ, ਬਣ ਮਿਸਾਲ ਜੋ ਧਰਤ ਤੇ ਮੱਚਣਾ ਸੀ। ਗੁਰਾਂ ਆਪ ਹੀ ਦਿੱਲੀ ਨੂੰ ਪਾ ਚਾਲੇ, ਨਵੀਂ ਰੀਤ ਸੀ ਇਹ ਵੀ ਪਾ ਦਿੱਤੀ। ਦੇ ਕੇ ਸ਼ਹਾਦਤ ਚਾਂਦਨੀ ਚੌਂਕ ਅੰਦਰ, ਜ਼ੁਲਮੀ ਰਾਜ ਦੀ ਨੀਂਹ ਹਿਲਾ ਦਿੱਤੀ। ਦੇ ਕੇ ਸ਼ਹਾਦਤ ਚਾਂਦਨੀ ਚੌਂਕ ਅੰਦਰ, ਜ਼ੁਲਮੀ ਰਾਜ ਦੀ ਨੀਂਹ ਹਿਲਾ ਦਿੱਤੀ। ਸੀਨੇ ਲਾ ਕੇ ਦਰਦ ਲੁਕਾਈ ਵਾਲਾ, ਉਹ ਬਣ ਗਏ ਹਿੰਦ ਦੀ ਚਾਦਰ ਜੀ। ਅੱਜ ਦੁਨੀਆ ਸੀਸ ਝੁਕਾਉਂਦੀ ਹੈ, ਕਹਿ ਧੰਨ ਧੰਨ ਗੁਰੂ ਤੇਗ ਬਹਾਦਰ ਜੀ, ਧੰਨ ਧੰਨ ਗੁਰੂ ਤੇਗ ਬਹਾਦਰ ਜੀ, ਧੰਨ ਧੰਨ ਉਹ ਹਿੰਦ ਦੀ ਚਾਦਰ ਜੀ, ਧੰਨ ਧੰਨ ਗੁਰੂ ਤੇਗ ਬਹਾਦਰ ਜੀ, ਧੰਨ ਧੰਨ ਉਹ ਹਿੰਦ ਦੀ ਚਾਦਰ ਜੀ। ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ ਜੀ ਪਿਆਰਾ ਸਿੰਘ ਰਾਗੀ ਜੀ, ਜਿਨ੍ਹਾਂ ਨੇ ਆਪਣੀ ਬੁਲੰਦ ਆਵਾਜ਼ ਦੇ ਨਾਲ ਗੁਰੂ ਸਾਹਿਬ ਦੀ ਉਸਤਤ ਕੀਤੀ ਹੈ। ਸੋ ਬਹੁਤ ਬਹੁਤ ਧੰਨਵਾਦ ਅਜੀਤ ਸਿੰਘ ਹਮਦਰਦ ਜੀ ਮੀਡੀਆ ਤੋਂ। ਬਹੁਤ ਬਹੁਤ ਧੰਨਵਾਦ ਸਰਬਜੀਤ ਸਿੰਘ, ਜਿਨ੍ਹਾਂ ਨੇ ਅੱਜ ਦੇ ਇਸ ਪ੍ਰੋਗਰਾਮ ਨੂੰ ਆਪਣੇ ਕੈਮਰੇ ਦੇ ਵਿੱਚ ਕੈਦ ਕਰਕੇ ਪੂਰੀ ਦੁਨੀਆ 'ਚ ਦਿਖਾਣਾ ਹੈ। ਸੋ ਬਹੁਤ ਬਹੁਤ ਧੰਨਵਾਦ। ਸੋ ਪ੍ਰਗਟ ਸਿੰਘ ਘੜਗਸ ਜੀ, ਆਜੋ ਜੀ। ਉਹਨਾਂ ਤੋਂ ਬਾਅਦ, ਸੌਰੀ, ਗੁਰਮੀਤ ਸਿੰਘ ਘੜਗਸ ਜੀ, ਉਹਨਾਂ ਤੋਂ ਬਾਅਦ ਪ੍ਰਗਟ ਸਿੰਘ ਮੋਗਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਇੱਕ ਅਰਦਾਸ ਤੁਹਾਡੇ ਸਨਮੁਖ। ਅੱਜ ਨਹੀਂ ਤਾਂ ਕੱਲ੍ਹ ਕਰ ਦੇਵੀਂ, ਅੱਜ ਨਹੀਂ ਤਾਂ ਕੱਲ੍ਹ ਕਰ ਦੇਵੀਂ, ਵਿਗੜੇ ਮਸਲੇ ਹੱਲ ਕਰ ਦੇਵੀਂ। ਰੂਹ ਮੇਰੀ ਨੂੰ ਰੱਜ ਮਿਲ ਜਾਵੇ, ਰੂਹ ਮੇਰੀ ਨੂੰ ਰੱਜ ਮਿਲ ਜਾਵੇ, ਸੁੱਖ ਦੇ ਹਿੱਸੇ ਪਲ ਕਰ ਦੇਵੀਂ। ਰੂਹ ਮੇਰੀ ਨੂੰ ਰੱਜ ਮਿਲ ਜਾਵੇ, ਸੁੱਖ ਦੇ ਹਿੱਸੇ ਪਲ ਕਰ ਦੇਵੀਂ। ਹੱਥ ਜੋੜ ਅਰਦਾਸ ਕਰਾਂ ਮੈਂ, ਹੱਥ ਜੋੜ ਅਰਦਾਸ ਕਰਾਂ ਮੈਂ, ਸਹੁੰ ਤੈਨੂੰ ਨਾ ਚੱਲ ਕਰ ਦੇਵੀਂ। ਹੱਥ ਜੋੜ ਅਰਦਾਸ ਕਰਾਂ ਮੈਂ, ਸਹੁੰ ਤੈਨੂੰ ਨਾ ਚੱਲ ਕਰ ਦੇਵੀਂ। ਬਿਨ ਮਤਲਬ ਜੋ ਰੁੱਸ ਬੈਠੇ ਨੇ, ਬਿਨ ਮਤਲਬ ਜੋ ਰੁੱਸ ਬੈਠੇ ਨੇ, ਉਹਨਾਂ ਮੇਰੇ ਵੱਲ ਕਰ ਦੇਵੀਂ। ਵਾਧੇ ਘਾਟੇ ਸਭ ਤੇਰੀ ਮਰਜ਼ੀ, ਵਾਧੇ ਘਾਟੇ ਸਭ ਤੇਰੀ ਮਰਜ਼ੀ, ਮੁਖ ਨੂੰ ਆਪਣੇ ਵੱਲ ਕਰ ਦੇਵੀਂ। ਜਾਣ ਜਾਣ ਤੂੰ ਪਰਖ ਨਾ ਸਾਨੂੰ, ਜਾਣ ਜਾਣ ਤੂੰ ਪਰਖ ਨਾ ਸਾਨੂੰ, ਮਨ ਨੂੰ ਇੱਕ ਥਾਂ ਠੱਲ ਕਰ ਦੇਵੀਂ। ਜਾਣ ਜਾਣ ਤੂੰ ਪਰਖ ਨਾ ਸਾਨੂੰ, ਮਨ ਨੂੰ ਇੱਕ ਥਾਂ ਠੱਲ ਕਰ ਦੇਵੀਂ। ਘਣਗਸ ਦੀ ਅਰਦਾਸ ਹੈ ਇੱਕੋ, ਘਣਗਸ ਦੀ ਅਰਦਾਸ ਹੈ ਇੱਕੋ, ਸਭ ਨੂੰ ਸਭ ਦੇ ਵੱਲ ਕਰ ਦੇਵੀਂ, ਸਭ ਨੂੰ ਸਭ ਦੇ ਵੱਲ ਕਰ ਦੇਵੀਂ। ਬਹੁਤ ਬਹੁਤ ਸਤਿਕਾਰ ਸਾਹਿਤ, ਸਤਿ ਸ਼੍ਰੀ ਅਕਾਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਸਤਿ ਸ਼੍ਰੀ ਅਕਾਲ ਜੀ। ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ ਜੀ। ਤੇ ਹੁਣ ਮੈਂ ਬੇਨਤੀ ਕਰਾਂਗਾ ਪ੍ਰਗਟ ਸਿੰਘ ਮੋਗਾ ਜੀ, ਤੇ ਉਹਨਾਂ ਤੋਂ ਬਾਅਦ ਜਗਤਾਰ ਸਿੰਘ ਜੋਗ ਜੀ, ਤੇ ਉਹਨਾਂ ਤੋਂ ਬਾਅਦ ਮੈਂ ਬੇਨਤੀ ਕਰਾਂਗਾ ਸਿਮਰਜੀਤ ਕੌਰ ਗਰੇਵਾਲ ਜੀ, ਉਹ ਆਪਣੀ ਰਚਨਾ ਕਹਿਣਗੇ।